ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲਿਜਾਣਾ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦੇਣਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਪੱਟੀ, ਬਾਈ ਪ੍ਰਦੀਪ ਦੇ ਫਾਰਮ ਤੇ ਪਹੁੰਚੇ ਆ। ਦੋ ਮੱਝਾਂ ਲੈ ਕੇ ਆਇਆ ਏ, ਇੱਕ ਬਿਲਕੁਲ ਸੂ ਕੇ ਹਟੀ ਆ ਤੇ ਇੱਕ ਸੂੰਦੀ ਪਈ ਆ, ਕੋਈ ਘੰਟੇ ਕੁ ਤੱਕਰ ਉਹ ਵੀ ਸੂ ਪੂਗੀ। ਨੀਲੀ ਰਾਵੀ ਦੇ ਵਿੱਚ ਜਿਹੜੀਆਂ ਪੱਖ ਰੱਖਦੀਆਂ ਚੰਗੀਆਂ ਮਈਆਂ, ਦੁਧਾਰੂ ਆ, ਚੰਗੇ ਮਿਲਕ ਤੇ ਚੱਲਣ ਵਾਲੀਆਂ ਏ। ਠੀਕ ਆ ਜੀ, ਡਿਟੇਲ ਕਰਦੇ ਆ ਸਾਂਝੀ ਸਾਰਿਆਂ ਭਰਾਵਾਂ ਨਾਲ, ਬੇਨਤੀ ਕਰਦੇ ਆ ਕਿ ਬਣੇ ਰਹੋ ਜਰੂਰ ਐਂਡ ਤੱਕ। ਬਾਈ ਪ੍ਰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਦੀ।
ਕਾਇਮ ਸਿੱਧਾ?
ਹਾਂਜੀ, ਐ ਚੜ੍ਹਦੀ ਕਲਾ ਜੀ।
ਚਲੋ ਵਧੀਆ ਚਾਹੀਦੇ ਆ।
ਹਾਂਜੀ।
ਤੇ ਦੋ ਮੱਝਾਂ ਅੱਜ ਫਿਰ?
ਹਾਂਜੀ, ਦੋ ਮੱਝਾਂ ਜੀ, ਇੱਕ ਤੇ ਹੁਣੇ ਸੂ ਕੇ ਹਟੀ ਕਰਮਾਂ ਵਾਲੀ ਆਵੇ, ਜੇਰ ਪਾਈ ਇਹਨੇ, ਤੇ ਇੱਕ ਬਿਲਕੁਲ ਤਿਆਰ ਆ ਜੀ।
ਹਾਂ, ਜੇਰ ਪਾਤੀ ਆ ਨਾ। ਇੱਕ ਸੂਣ ਦਈ ਆ,
ਹਾਂ, ਇੱਕ ਸੂਣ ਦੀ ਬਾਅਦ ਸੂਬੂ ਘੰਟੇ ਖੰਡ ਤੱਕ।
ਘੰਟੇ ਦਾ। ਤੇ ਨਾਮ ਐਡਰੈਸ ਇੱਕ ਵਾਰ ਨੋਟ ਕਰਾ ਦਈਏ।
ਨਾਮ ਮੇਰਾ ਪ੍ਰਦੀਪ ਸਿੰਘ ਜੀ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 8289016207, ਦੂਜਾ ਨੰਬਰ 8217282497।
ਵਾਹ ਜੀ ਵਾਹ, ਦੋ ਨੰਬਰ ਹੈ ਹਨਾ।
ਹਾਂਜੀ ਹਾਂਜੀ
ਤੇ ਨੀਲੀ ਰਾਵੀ ਜਾਈਆਂ ਹਨਾ,
ਹਾਂਜੀ, ਇਹ ਨੀਲੀ ਰਾਵੀ ਦਾ ਪੱਖ ਰੱਖਦੀਆਂ ਜੀ, ਬਾਰਡਰ ਬੈਲਟ ਦੀ ਝੋਟੀ।
ਗਾਲੇ ਗੂਲੇ ਪੈ ਗਈ ਹਨਾ, ਓਕੇ ਆ ਪੂਰੀ, ਮੈਂ ਪੂਰੀ ਜਗਦੀ ਆ।
ਹਾਂਜੀ ਹਾਂਜੀ, ਐਨ ਓਕੇ ਪੂਰੀ ਤੇ ਕਰਮ ਵਾਲੀ। ਹਾਂਜੀ
ਜਦੋਂ ਗਾਲੇ ਡੰਗਰ ਪੈ ਜੇ ਨਾ ਪਸ਼ੂ, ਉਦੋਂ ਸਮਝੇ ਕਿ ਪੂਰਾ ਐ 100 ਚੋਂ 100 ਪੂਰਾ ਬੈਨੀਫਿਟ ਦੇ ਵਿੱਚ ਆ।
ਹਾਂਜੀ ਹਾਂਜੀ, ਆ ਤੇ ਮੰਜਾ ਰਹਿੰਦਾ ਮੈਂ ਤੇ ਹੁਣ ਤੇ ਆ ਸੂ ਸਵਾਹ ਚ ਆ ਗਈ ਥੋੜੀ ਜੀ, ਲੱਪਾ ਜਿਹਾ ਲਾ ਗਈ ਆਵੇ ਹੁਣੇ ਸੂਈ ਹਜੇ।
ਹਾਂ, ਉਹ ਤੇ ਫਿਰ ਸੂ ਕੇ ਬਾਈ ਥੋੜਾ ਬਹੁਤਾ ਫਰਕ ਪੈਣਾ ਹੀ ਆ, ਦੂਰੇ ਜਨਮ ਵਾਲਾ ਹਿਸਾਬ ਬਣ ਜਾਂਦਾ।
ਹਾਂਜੀ ਹਾਂਜੀ, ਬਸ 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 ਬਸ।
ਤੇ ਤੀਸਰਾ ਸੂਆ ਸੂਈ ਫਿਰ ਥਾਂ ਨੋਕ ਵਾਲਾ ਆ ਗਿਆ ਹਨਾ।
ਤੀਜਾ ਸੂਆ ਭਾਜੀ, ਉਹ ਤੇ ਦੂਜਾ ਹੀ ਆਂਦੇ ਸੀ ਘਰਾਂ ਵਾਲੇ ਪਿਓਰ, ਪਰ ਆਪਾਂ ਤੀਜਾ ਕਵਾਂਗੇ ਜੀ ਮਹਾਰਾਜ।
ਪਰ ਇੱਕ ਗੱਲ ਆ, ਵਲੈਤਨ ਗਾਂ ਘੁਈਆਂ, ਵਲੈਤਨ ਗਾਂ ਹੀ ਸਮਝੋ ਪਿੱਛੋਂ ਬਣੀ ਪਈ ਆ।
ਹਾਂ, ਥੱਲਿਓਂ ਟਾਪ ਹੀ ਲਾਇਆ ਕਰਮ ਵਾਲੀ। ਹਾਂ
ਤੇ ਜੇ ਜਰ ਪੈ ਗਈ ਓਕੇ ਹੋ ਗਈ ਹੈ ਨਾ, ਥੋੜੀ ਬਾਰਾ ਮੈਲਾ ਮੂਲਾ ਜਿਹਾ ਰਹੇਗਾ ਲੱਗਾ, ਚਲੋ ਕੋਈ ਨਹੀਂ, ਉਹ ਵੀ ਹੁਣ ਓਕੇ ਹੋ ਜੂਗੀ।
ਹਾਂਜੀ ਹਾਂਜੀ, ਐਨ ਓਕੇ ਹੋ ਗਈ। ਹਾਂਜੀ ਹਾਂਜੀ
ਕੋਈ 2-3 ਘੰਟੇ ਹੋ ਗਏ ਹੋਣਗੇ ਸੂਈ ਨੂੰ ਤੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਲਓ ਸੱਜਣੋ, ਹਾਂ ਚੰਗਾ ਹੈ।
ਇਹ 1 ਵਜੇ ਸੂਈ ਸੀ।
ਕਿੰਨੇ ਕੁ ਇਹਦਾ ਰਿਕਾਰਡ ਦੱਸਿਆ ਤੇ ਮਾਲਕਾਂ ਨੇ?
ਉਹ ਤੇ ਆਂਦੇ ਭਾਜੀ ਅਸੀਂ ਪਹਿਲੇ ਸੂਏ 13-14 ਕਿਲੋ ਚੋਇਆ, ਪਰ ਆਪਾਂ ਨੇ ਚਲੋ ਦੂਜੇ ਸੂਏ ਚੋਇਆ ਹੋਊਗਾ।
ਹਾਂ,
ਬਾਕੀ ਮੈਂ ਦੁੱਧ ਵਾਲੀ ਆ, ਦੁੱਧ ਐਰਕੀ ਮੈਂ 15 ਕਿਲੋ ਆਰਾਮ ਨਾਲ ਦੇ ਜੂਗੀ।
ਮੈਂ ਚੰਗੀ ਆ ਜੇ ਕਹਿਣ ਵਾਲੀ ਗੱਲ ਨਹੀਂ।
ਹਾਂ, ਬਾਕੀ ਦੁੱਧ ਤੁਹਾਨੂੰ ਪਤਾ ਪਾਏ ਦਾ ਜੀ ਮਹਾਰਾਜ, ਪਤਲੇ ਚੰਮ ਦੀ ਐ,
ਹਾਂ, ਪਤਲੇ ਚੰਮ ਦੀ ਆ ਤੇ ਥਣ ਵੀ ਨੋਕ ਵਾਲਾ, ਚਵਾਈ ਬੜੀ ਚੰਗੀ ਉਹ ਨਿਕਲੂਗੀ ਮੈਂ ਦੀ ਹਨਾ।
ਬਹੁਤ ਜ਼ਿਆਦੀ ਚੋਣ ਚਾ ਨਿਕਲੀ ਵੀਰ ਜੀ।
ਵਲੈਤਨ ਗਾਂ ਸੱਜਣੋਂ ਬਣੀ ਪਈ ਆ, ਗੱਲ ਆਖਣ ਵਾਲੀ ਦੀ ਨਹੀਂ ਆ। ਥਣ ਭਾਂਡੇ ਦੀ ਤੁਸੀਂ ਆਪ ਹੀ ਵੇਖ ਲਓ, ਕਮਾਲ ਕੀਤੀ ਆ।
ਵਾਹ ਜੀ ਵਾਹ, ਬਹੁਤ।
HF ਗਾਵਾਂ ਤੋਂ ਵੀ ਜ਼ਿਆਦੀ ਬਣੀ ਫਿਰਦੀ ਮਹਾਰਾਜ।
ਹਾਂ, ਜਿਉਂਦੀ ਰਵੇ, ਜਿੰਦੇ ਘਰ ਜਾਵੇ ਉਹਨੂੰ ਭਾਗ ਲਾਵੇ, ਹਨਾ।
ਹਾਂਜੀ ਹਾਂਜੀ ਹਾਂਜੀ।
ਗੱਲ ਕਰੀਏ ਇਹਦੇ ਹੁਣ ਮੁੱਲ ਦੀ, ਰੇਟ ਦੀ, ਕਿੰਨੇ ਕੁ ਦੀ ਫਿਕਸ ਜਿਹਾ ਦੇ ਦਈਏ?
ਮੁੱਲ ਵੀਰ ਜੀ ਮੰਡੀਆਂ 'ਚ ਗਏ ਆ ਵੇਖ ਕੇ, ਉੱਥੇ ਤੇ ਡੂਢ ਡੂਢ ਲੱਖ ਇਹੋ ਜਿਹੀਆਂ ਮਹੀਂ ਦਾ ਮੰਗੀ ਜਾਂਦੇ ਆ।
ਮੰਡੀਆਂ ਦੇ ਵਿੱਚ ਡੂਢ ਛੱਡ ਕੇ 15-15 ਲੱਖ ਮੰਗਤਾ ਏ।
ਹਾਂ ਮੰਗਦੇ, ਹਾਂਜੀ ਹਾਂਜੀ, ਪਰ ਆਪਾਂ
15-15 ਲੱਖ ਦੀ ਮੈਂਹ ਮੰਡੀ ਦੇ ਵਿੱਚ ਵੇਗੀ ਆ, ਆਖਣ ਵਾਲੀ ਗੱਲ ਨਹੀਂ, 6 ਲੱਖ ਦੀ, 7 ਲੱਖ ਦੀ ਆਮ ਮੈਂ ਵੇਗੀ ਆ।
ਵੇਖੀ ਆ ਜੀ। ਹਾਂ ਵੀਆਂ ਜੀ, ਇਹੋ ਚੀਜ਼ ਹੀ ਉਹੀ ਕਰਮਾਂ ਵਾਲੀਆਂ।
ਹਾਂ, ਪਰ ਆਪਾਂ ਨਹੀਂ ਕਰਨਾ।
ਹਾਂ, ਨਾ ਆਪਾਂ ਵੀਰ ਜੀ ਡੇਢ ਕਰਨਾ, ਨਾ ਕਰਨਾ ਸਵਾ। ਹਾਂ ਨਹੀਂ, ਮੈਂ ਇੱਕ 15 ਦੀ ਪਹੁੰਚ ਕਰਨੀ ਆਪਾਂ ਘਰੇ ਅਗਲੇ ਦੇ।
ਨਹੀਂ, ਮਾਨ ਤਾਨ ਹੋਰ ਕਰੀਏ, ਹੋਰ ਆਪੇ ਹੀ ਕਰ ਦਿਓ ਪਹੁੰਚ ਜਿੰਨੇ ਚ ਕਰਨੀ।
2000 ਛੱਡਦਾ, ਇੱਕ 13 ਚ ਪਹੁੰਚ ਕਰ ਦਾਂਗੇ ਘਰੇ ਮਹਾਰਾਜ।
ਨਹੀਂ, ਪੂਰੇ 10 ਚ ਕਰ ਦਿਓ।
ਨਹੀਂ 10 ਚ ਫਿਰ ਧੱਕਾ ਹੋਣਾ, ਕਿਰਾਇਆ ਬੜਾ ਪੈਂਦਾ ਜੀ।
ਨਹੀਂ ਨਹੀਂ, ਜ਼ਿਆਦਾ ਨਾ ਕਰੋ, ਜਾਣ ਦਿਓ।
ਚਲੋ ਕਿਰਾਇਆ ਫਿਰ ਅਗਲਾ ਆਪਦਾ ਦੇ ਦੂ, ਇੱਕ 10 ਦੀ ਮੈਂ ਹਾਂ ਨਹੀਂ ਦਵਾਂਗੇ।
ਇੱਕ 10 ਦੀ
ਹਾਂਜੀ, ਕਿਰਾਇਆ ਫਿਰ ਵੀਰ ਭਰਾ ਆਪੇ ਦੇ ਲੈਣਗੇ ਜੀ।
ਕਿਰਾਇਆ ਆਪੇ ਦੇ ਦੇਣਾ ਹੈ।
ਹਾਂ, ਇੱਕ 10 ਦੀ ਮੈਂ ਹਾਂ ਨਹੀਂ ਦਵਾਂਗੇ ਜੀ ਮਹਾਰਾਜ।
ਠੀਕ ਆ ਸੱਜਣੋ, ਕਿਰਾਇਆ ਭਾੜਾ ਤੁਹਾਡਾ ਆਪਦਾ।
ਬਾਕੀ ਮੈਂ ਛੋਟੀ ਨਹੀਂ ਆ ਵੀਰ ਜੀ, ਲੱਪਾ ਲੁੱਪਾ ਲਾਇਆ ਕਰਮਾਂ ਵਾਲੀ ਨੇ, ਥੱਲਿਓਂ ਟਾਪ ਹੀ ਲਾਈ ਫਿਰਦੀ, ਚੋਣ ਚਾਣ ਇੱਕ ਨੰਬਰ ਭਾਜੀ।
ਹਾਂ ਹਾਂ, ਵਾਹ ਜੀ ਵਾਹ, ਕਮਾਲ ਹੀ ਆ।
ਅਗਲੇ ਦੇ ਘਰੇ ਖੜ ਕੇ ਆਪਾਂ ਤਸੱਲੀ ਕਰਾ ਕੇ ਫਿਰ ਮੈਂ ਰੁਪਈਏ ਲੈ ਕੇ ਆਵਾਂਗੇ।
ਹਾਂ ਠੀਕ ਆ, ਅਗਲੇ ਦੇ ਘਰੇ ਵੀ ਖੜ ਕੇ ਵੇਖੋ, ਸ਼ਾਹ ਦੀਆਂ ਗਰੰਟੀਆਂ ਵੀਰ ਦੀਆਂ, ਪ੍ਰਦੀਪ ਦੀਆਂ, ਅਗਲੇ ਦੇ ਘਰ।
ਹਾਂਜੀ ਹਾਂ, ਫੁੱਲ ਗਰੰਟੀ ਹੋਊਗੀ ਜੀ।
ਹਾਂ, ਇਹ ਗੱਲ ਪੱਕੀ ਆ, ਆਪਾਂ ਆਪਣੇ ਘਰੋਂ ਗਰੰਟੀ ਤਸੱਲੀ ਦਿੰਦੇ, ਉਹਦਾ ਅਗਲੇ ਦੇ ਘਰ ਜਾ ਕੇ ਤਸੱਲੀ ਕਰਾ ਕੇ ਰੁਪਈਏ ਬਾਅਦ ਚ ਲਵਾਂਗੇ, ਹਨਾ।
ਹਾਂ ਹਾਂ, ਆਹ ਗੱਭਣ ਮੈਂਹ ਆ ਗਈ ਵੀਰ ਜੀ, ਇਹ ਵੀ ਨੀਲੀ ਦਾ ਪਾਖਰਾ ਦੀ ਬਾਰਡਰ ਬੈਲਟ ਦੀ ਮੱਝ ਆ।
ਸੂ ਪਊਗੀ ਘੰਟੇ ਕਿਤੇ ਕਰ।
ਹਾਂ, ਇਹ ਵੀ ਘੰਟੇ ਖੰਡ ਤੱਕ ਬਾਅਦ ਤਿਆਰੀ ਤੇ ਹੀ ਆ।
ਸੱਜਣੋ, ਇਹਦੀ ਵੀਡੀਓ ਮੰਗਾਉਣੀ ਹੋਈ ਤੇ ਬਾਅਦ ਚ ਮੰਗਵਾ ਸਕਦੇ ਜੇ।
ਤੇ ਠੰਡੀ ਠੁੰਡੀ ਵੇਖੋ, ਨਹੀਂ ਤੇ ਗੱਬਣਾ ਬਹਿਣ ਨਹੀਂ ਦਿੰਦੀਆਂ ਵੀਰ ਜੀ ਤਾਂ।
ਹਾਂ, ਚੰਗਾ ਟੱਪ ਲਾਈ ਫਿਰਦੀ। ਵਾਹ ਜੀ ਵਾਹ ਵਾਹ, ਨਹੀਂ ਕਮਾਲ ਹੀ ਆ, ਵਲੈਤਨ ਗਾਂ ਹੀ ਬਣੀ ਏ ਕਰਮਾਂ ਵਾਲੀ, ਜੀਂਦੀ ਰਵੇ ਇਹ ਵੀ।
ਐ ਥੱਲਿਓਂ ਮਾਣਾ ਟਾਪੀ ਲਾਈ ਫਿਰਦੀਆਂ ਤੇ। ਹਾਂ ਬਸ ਬਸ, ਲਓ ਵੀਰ ਜੀ
ਤੇ ਤੋਰਾ ਕਰਵਾਈਏ ਇਹਦਾ ਵੀ ਚੈੱਕ। ਲਓ ਜੀ, ਦੋ ਹੀ ਆ, ਦੋਵੇਂ ਚੰਗੀਆਂ ਤੇ ਧਾਰੂ ਆ, ਬਹੁਤ ਕਮਾਲ ਦੀਆਂ, ਨੀਲੀ ਰਾਵੀ ਦੇ ਵਿੱਚ ਜਿਹੜੀਆਂ ਖਿਆਲ ਰੱਖਦੀਆਂ। ਤੇ ਮਗਰੋਂ ਥਣ ਲੇਵੇ ਦੀ ਬਣਤਰ ਵੇਖੋ ਤੁਸੀਂ ਆਪ ਹੀ, ਬਹੁਤ ਕਮਾਲ ਦੀਆਂ। ਕੋਈ ਨਹੀਂ, ਲੈ ਚਲੋ।
ਕਰਮ ਵਾਲੇ।
ਪਸ਼ੂਆਂ ਜੋ ਆਈ ਹੈ ਤੇ ਪਸ਼ੂਆਂ ਨੂੰ ਜਿਹੜੀ ਖਿੱਚ ਖਿੱਚ ਕੇ ਖੜਦੀ ਆ।
ਹਾਂ, ਮਾਲ ਚੋਂ ਆਈ ਉੱਥੇ ਨਾ।
ਹਾਂ, ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਖੂਬਸੂਰਤ ਆ।
ਹਾਂਜੀ, ਆ ਕਰਮ ਵਾਲੀਏ
ਜਾਣ ਦੋ ਇੱਥੇ ਕੋਈ ਨਹੀਂ। ਵਾਹ ਜੀ ਵਾਹ, ਹਾਂ
ਬਸ ਤਿਆਰੀ ਤੇ ਨਾ ਇੱਕ ਸੂਣ ਦਾ ਕਰਕੇ ਵੀ ਮੈਂ ਥੋੜਾ ਜਿਹਾ
ਬਹੁਤ ਸੋਹਣੀ ਆ ਸੱਜਣੋ। ਇਹ ਵੀ ਮੈਂਹ ਤਿਆਰੀ ਤੇ ਆ ਬਿਲਕੁਲ ਸੂਣ ਨੂੰ, ਕੋਈ ਘੰਟਾ ਖੰਡ ਵੱਧ ਤੋਂ ਵੱਧ ਕੋਈ ਡੇਢ ਲੈ ਜੇ। ਠੀਕ ਹੈ ਜੀ, ਬਾਕੀ ਮੈਂਹ ਚੰਗੀ ਆ, ਦੇਖ ਸਕਦੇ ਜੀ ਚਾਰੇ ਕੰਨੀਆਂ ਤੋਂ ਥਣ ਥੁਣ ਬਿਲਕੁਲ ਓਕੇ, ਥਣ ਲੇਵੇ ਦੀ ਪੱਧਰ ਆ, ਹਨਾ।
ਠੰਡੀ ਠੁੰਡੀ ਬੜੀ ਵੀਰ ਜੀ। ਬਾਕੀ ਮੈਂ
ਤੇ ਇਹ ਕਿੰਨੇ ਦੀ ਕਰ ਦਈਏ?
ਮਨ ਦੇ ਦਈਏ ਇੱਕ 20 ਦੀ ਵੀਰ ਜੀ।
ਇਹ ਵੀ ਫਿਰ ਉੱਥੇ ਜਾਣ ਦਈਏ ਫਿਕਸ ਹੀ ਇੱਕ 10 ਦੇ ਵਿੱਚ।
ਇਹ ਵੀ ਵੀਰ ਜੀ ਉੱਥੇ ਦਵਾਂ, ਹਾਂ ਨਾ ਹੀ ਇੱਕ 10 ਦੀ ਮੈਂ ਦਵਾਂ, ਕਿਰਾਇਆ ਵੀਰ ਭਰਾ ਆਪਦਾ ਦੇ ਲੈਣਗੇ ਜੀ ਮਹਾਰਾਜ। ਹਾਂ, ਇਹ ਵੀ ਮੈਂ ਵੀਰ ਜੀ 15 ਕਿਲੋ ਦੁੱਧ ਵਾਲੀ ਆ ਕਰਮਾਂ ਵਾਲੀ।
ਹਾਂ, ਇੱਕ 10 ਦੀ ਮੈਂ ਦੇ ਦਾਂਗੇ। ਠੀਕ ਆ, ਮੈਂ ਚੰਗੀ ਆ, ਥਣ ਲੇਵਾ ਚੰਗਾ ਏ, ਬਿੰਦੀਆਂ ਵਾਲਾ ਚੱਡਾ ਆ ਗਿਆ, ਹਨਾ।
ਹਾਂਜੀ, ਤੀਜਾ ਸੂਆ ਮੈਂ ਨੇ ਸੂਣਾ, ਬਹੁਤ ਜ਼ਿਆਦੀ ਚੰਗੀ ਵੀਰ ਜੀ।
ਕਿਆ ਕਮਾਲ ਕੀਤੀ ਆ।
ਇਹਦੇ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਮਹਾਰਾਜ।
ਹਾਂ।
ਹਾਂ।
ਚਲੋ।
ਅਗਲੇ ਦੇ ਘਰੇ ਜਾ ਕੇ ਮੂੰਗਰ ਵੀ ਕੱਢ ਜੇ ਨਾ, ਆਪਾਂ ਰੁਪਈਏ ਵਾਪਸ ਦੇ ਦਾਂਗੇ।
ਨਹੀਂ, ਜਿੰਦੀ ਰਵੇ ਚੰਗੀ ਮੈਂਹ ਤੇਰੀ, ਸੋਹਣੀ ਆ ਤੇ ਵਾਧਾ ਕਰੇ ਜਿੰਦੇ ਜਾਵੇ।
ਬਹੁਤ ਜ਼ਿਆਦਾ ਚੰਗੀ ਕੀਤੀ।
ਸੱਜਣੋ, ਦੋ ਹੀ ਪਸ਼ੂ ਆ, ਇੱਕ ਸੂ ਕੇ ਹਟੀ ਆ, ਇੱਕ ਸੂਣ ਦੀ ਆ। ਜਿਹੜੀ ਚੰਗੀ ਲੱਗੂਗੀ ਆਪਣੀ ਖਰੀਦਦਾਰੀ ਕਰ ਲਿਓ ਬਾਈ ਪ੍ਰਦੀਪ ਦੇ ਫਾਰਮ ਤੋਂ, ਪਿੰਡ ਸੁਰ ਸਿੰਘ ਤੋਂ।
ਹਾਂ, ਇਹ ਵੀ ਬਸ ਸੂਬੂ। ਹਾਂ, ਬਾਕੀ ਆਪਾਂ ਵੀਡੀਓ ਇਹਦੀ ਵੀ ਪ੍ਰੋਪਰ ਬਣਾ ਲਾਂਗੇ, ਵੀਰਾਂ ਭਰਾਵਾਂ ਨੂੰ ਪਾ ਦਾਂਗੇ ਵੀਰ ਜੀ।
ਹਾਂ, ਠੀਕ ਹੈ ਜੀ।
ਹੁਣ ਵੇਖੋ, ਇਹ ਕੱਟੀ ਦਿੰਦੀ, ਕੱਟਾ ਦਿੰਦੀ ਕਰਮਾਂ ਵਾਲੀ।
ਹਾਂ, ਇਹ ਤਾਂ ਹੁਣ ਜਿੰਦੇ ਜੋ ਵੀ ਪ੍ਰਮਾਤਮਾ ਨੇ ਲਿਖਿਆ ਆ ਉਹ ਕੁਛ ਹੀ ਹੋਣਾ।
ਹਾਂ, ਬਸ ਬਸ।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।